ਨੇ ਬਕਵਾਸ ਕੀਤੀ ਆ ਕਿ ਜਿਹੜੇ ਸਿੱਖ ਨੇ ਉਹਨਾਂ ਨੂੰ ਪੱਗਾਂ ਨਾਲ ਨਹੀਂ ਚਾਹੀਦੀਆਂ ਨੇ ਕੇਸ ਕਟਾਦਨੇ ਚਾਹੀਦੇ ਨੇ ਦਸਤਾਰਾਂ ਨਹੀਂ ਬੰਨ੍ਹਣੀਆਂ ਚਾਹੀਦੀਆਂ ਜਿਉਂ ਰਾਮਪਾਲ ਨੂੰ ਆਪਣਾ ਗੁਰੂ ਮੰਨਦੇ ਨੇ ਪਹਿਲਾਂ ਤਾਂ ਮੈਂ ਦੱਸਾਂ ਕਿ ਮਨੋਜ ਸਿੰਘ ਦੋਹਣ ਨੇ ਜਿਹੜੇ ਆਪਣੇ ਵੀਰ ਹਰਿਆਣੇ ਦੇ ਵਿੱਚ ਉਹਨਾਂ ਨਾਲ ਮੇਰੀ ਹੁਣੇ ਗੱਲ ਹੋਈ ਆ ਉਹਨਾਂ ਦੀ ਰਾਮਪਾਲ ਦੇ ਬੇੜੇ ਨਾਲ ਗੱਲ ਹੋਈ ਆ ਤੇ ਉਹਦੇ ਬੇਟੇ ਨੇ ਦੱਸਿਆ ਵੀ ਜਿਹੜਾ ਇਹ ਬੰਦਾ ਇਹਦੇ ਤੇ ਉਹਨਾਂ ਨੇ ਖੁਦ 420 ਦਾ ਪਰਚਾ ਕਰਾਇਆ ਹੋਇਆ 8-10 ਸਾਲ ਪਹਿਲਾਂ ਤੇ ਇਹਨੂੰ ਉੱਥੋਂ ਆਸਨ ਚੋਂ ਕੱਢਿਆ ਹੋਇਆ ਕਿਉਂਕਿ ਇਹਨੇ ਕਰੋੜਾਂ ਰੁਪਏ ਠੱਗੀ ਮਾਰੀ ਸੀ। ਵਾਇਗੁਰਜੀ ਕਾ ਖਾਲਸਾ ਵਾਇਗੁਰਜੀ ਕੀ ਫਤਿਹ। ਮੈਂ ਦੱਸਾਂ ਤੁਹਾਨੂੰ ਵੀ ਇਹ ਬੰਦਾ ਜਿਹੜਾ ਵਾ ਇਹ ਬੰਦੇ ਦਾ ਨਾਮ ਹੈਗਾ ਵਾ ਪਵਨ ਦਾਸ ਹੈ Rajasthan ਦਾ ਵਾ ਤੇ ਆਪਣੇ ਆਪ ਨੂੰ ਰਾਮਪਾਲ ਦਾ ਚੇਲਾ ਕਹਿੰਦਾ। ਹੁਣ ਗੱਲ ਇੱਥੇ ਇਹ ਆ ਵੀ ਇਹਦੀ ਇੱਕ ਵੀਡੀਓ ਆਈ ਆ ਜਿਹਦੇ ਵਿੱਚ ਇਹਦੇ ਵੱਲੋਂ ਇਹ ਕਰਤੂਤ ਖੋਲੀ ਗਈ ਆ ਤੇ ਇਹਨੇ ਇਹ ਬਕਵਾਸ ਕੀਤੀ ਆ ਕਿ ਜਿਹੜੇ ਸਿੱਖ ਨੇ ਉਹਨਾਂ ਨੂੰ ਪੱਗਾਂ ਨਾਲ ਨਹੀਂ ਚਾਹੀਦੀਆਂ ਨੇ ਕੇਸ ਕਟਾਦਨੇ ਚਾਹੀਦੇ ਨੇ ਦਸਤਾਰਾਂ ਨਹੀਂ ਬੰਨ੍ਹਣੀਆਂ ਚਾਹੀਦੀਆਂ ਜੇ ਉਹ ਰਾਮਪਾਲ ਨੂੰ ਆਪਣਾ ਗੁਰੂ ਮੰਨਦੇ ਨੇ ਪਹਿਲਾਂ ਤਾਂ ਮੈਂ ਦੱਸਾਂ ਕਿ ਮਨੋਜ ਸਿੰਘ ਦੋਹਲ ਨੇ ਜਿਹੜੇ ਆਪਣੇ ਵੀਰ ਹਰਿਆਣੇ ਦੇ ਵਿੱਚ ਉਹਨਾਂ ਨਾਲ ਮੇਰੀ ਹੁਣੇ ਗੱਲ ਹੋਈ ਆ ਉਹਨਾਂ ਦੀ ਰਾਮਪਾਲ ਦੇ ਬੇੜੇ ਨਾਲ ਗੱਲ ਹੋਈ ਆ ਤੇ ਉਹਦੇ ਬੇਟੇ ਨੇ ਦੱਸਿਆ ਵੀ ਜਿਹੜਾ ਇਹ ਬੰਦਾ ਇਹਦੇ ਤੇ ਉਹਨਾਂ ਨੇ ਖੁਦ 420 ਦਾ ਪਰਚਾ ਕਰਾਇਆ ਹੋਇਆ 8-10 ਸਾਲ ਪਹਿਲਾਂ ਤੇ ਇਹਨੂੰ ਉੱਥੋਂ ਆਸਰ ਨੂੰ ਜੋ ਕੱਢਿਆ ਹੋਇਆ ਕਿਉਂਕਿ ਇਹਨੇ ਕਰੋੜਾਂ ਰੁਪਏ ਠੱਗੀ ਮਾਰੀ ਸੀ ਤੇ ਇਹਦਾ ਆਸ਼ਰਮ ਦੇ ਨਾਲ ਕੋਈ ਲਿੰਕ ਨਹੀਂ ਪਹਿਲੀ ਗੱਲ ਤੇ ਉਹਦਾ ਭਗਤ ਨਹੀਂ ਹੈਗਾ ਹੋਵੇ ਵੀ ਭਗਤ ਮੈਂ ਕਹਿੰਦਾ ਖਲਾ ਮਿਸ਼ਾਵਾ ਇਸ ਬੰਦੇ ਦੇ ਵੱਲੋਂ ਜਿਹੜੀ ਇਹ ਕਤੂਤ ਕੀਤੀ ਗਈ ਆ ਕਿ ਸਿੱਖਾਂ ਨੂੰ ਆਪਣੀਆਂ ਪੱਗਾਂ ਲਾਦਰੀ ਚਾਹੀਦੀਆਂ ਨੇ ਕੀ ਅਖਟੋਲੇ ਚਾਹੀਦੇ ਨੇ ਤੇ ਫਿਰ ਜਿਹੜਾ ਰਾਮਪਾਲ ਆ ਉਹਨੂੰ ਗੁਰੂ ਮੰਨਣਾ ਚਾਹੀਦਾ ਛੇਤਰਾ ਦੀ ਘਾਟ ਆ ਨਾਲ ਲੋਕਾਂ ਨੂੰ ਚਲੋ ਸਾਡੂ ਕੋਈ ਜਿੱਥੇ ਮਿਲੂਗਾ ਜਾਂ ਸਾਡੇ ਕਿਸੇ ਭੈਣ ਭਰਾ ਨੂੰ ਹੀ ਮਿਲਦਾ ਵਾ ਸਿੱਖ ਨੂੰ ਮਿਲਦਾ ਜਿਹੜਾ ਗੁਰੂ ਨੂੰ ਸਮਰਪਤ ਆ ਜਿਹੜਾ ਸਿੱਖਿਆ ਸਤਕਾਰ ਕਰਦਾ ਉਹ ਸੇਵਾ ਜ਼ਰੂਰ ਕਰੇ ਦੀ ਜੇ ਸਾਡੇ ਕੋ ਮਾਰਨ ਸੇਵਾ ਲੈਣ ਦੇ ਅਸੀਂ ਕਰਦੀਏ ਜਿਹਦੇ ਕਰਮ ਵਿੱਚ ਹੋਊਗਾ ਤਾਂ ਹੋਜੂਗੀ ਪਰ ਜਿਹੜੀ ਕਾਨੂੰਨੀ ਕਾਰਵਾਈ ਦੀ ਗੱਲ ਆ ਉਹ ਮਿਰੋਤ ਸਿੰਘ ਦੂਹਣਵੀਰ ਹੋਣੇ ਨਹੀਂ ਇਹ ਉਹਨਾਂ ਨਾਲ ਗੱਲ ਹੋਈ ਆ ਉਹ ਕਰਾਉਣਗੇ ਤੇ ਬਣਦੀ ਜਿਹੜੀ ਆ ਪਰ ਇਹਨਾਂ ਲੋਕਾਂ ਨੂੰ ਤੋਂ ਸੁਚੇਤ ਹੋਣ ਦੀ ਲੋੜ ਆ ਇਹਨਾਂ ਲੋਕਾਂ ਨੂੰ ਡੈਂਟੀਫਾਈਡ ਕਰਨ ਦੀ ਲੋੜ ਆ ਜਿਹਨੇ ਲੋਕ ਇਸ ਤਰੀਕੇ ਦੇ ਨਾਲ ਇਸ ਤਰੀਕੇ ਦੀਆਂ ਕਰਤੂਤਾਂ ਕਰਦੇ ਨੇ ਸੋ ਸਾਡੀ ਵੀਡੀਓ ਪਾਉਣ ਦਾ ਜਿਹੜਾ ਮਕਸਦ ਆ ਸਾਕਤ ਨੂੰ ਇਹ ਦੱਸਣਾ ਕਿ ਇਸ ਪਵਨ ਦਾਸ ਨਾਮ ਦਾ ਬੰਦਾ ਜਿਹੜਾ ਵਾ ਇਹ ਆਪਣੇ ਆਪ ਨੂੰ ਰਾਮਪਾਲ ਦਾ ਚੇਲਾ ਦੱਸਦਾ ਪਰ ਉਹਨਾਂ ਦੇ ਵੱਲੋਂ ਇਹ ਗੱਲ ਕਲੀਅਰ ਕੀਤੀ ਗਈ ਆ ਵੀ ਇਹਨਾਂ ਦਾ ਉਹ ਸੰਸਥਾ ਦੇ ਨਾਲ ਬਾਬੇ ਰਾਮਪਾਲ ਦੇ ਨਾਲ ਕੋਈ ਵੀ ਜਿਹੜਾ ਲਿੰਕ ਨਹੀਂ ਹੈਗਾ ਪਰ ਇਹ ਬੰਦੇ ਦੇ ਵੱਲੋਂ ਇਸ ਤਰੀਕੇ ਦੇ ਨਾਲ ਜਿਹੜੀ ਬਕਵਾਸ ਬਾਜ਼ੀ ਕੀਤੀ ਕਿ ਸਿੱਖ ਜਿਹੜੇ ਨੇ ਉਹ ਆਪਣੀਆਂ ਪੱਗਾਂ ਲਾਵੀਂ ਕੇਸ ਕਟਵਾਉਣ ਤੇ ਫਿਰ ਰਾਮਪਾਲ ਨੂੰ ਆਪਣਾ ਗੁਰੂ ਮੰਨਣ ਇਹ ਬੜੀ ਬੇहद ਨਿੰਦਣਯੋਗ ਤੇ ਬੜੀ ਮਾਰੀ ਗੱਲ ਆ ਬੰਦੇ ਦਾ ਇਹ ਪੁੱਤ ਬਣੇ ਕਿਉਂਕਿ ਜੇ ਸਿੱਖਾਂ ਦੇ ਕਿਸੇ ਸਿੰਘ ਦੇ ਹੱਥ ਆ ਗਿਆ ਇਹਦੀ ਸੇਵਾ ਹੋ ਗਈ ਤੇ ਫਿਰ ਲੋਕਾਂ ਨੇ ਕਹਿਣਾ ਜੀ ਵੱਖਵਾਦੀ ਆ ਅਤਵਾਦੀ ਆ ਇਹ ਮਾਰਦੇ ਨੇ ਕੁੱਟਦੇ ਨੇ ਪਰ ਹੁਣ ਕੰਨਾਂ ਕਿ ਜੜ ਜਾਈਏ ਕਿੰਨਾ ਕਦਰ ਸੁਣੀ ਜਾਈਏ ਇਹ ਵੀ ਸਾਡੀ ਸਮਝੋਂ ਬਾਹਰ ਆ ਇਹਦਾ ਤਾਂ ਹੱਲ ਤਾਂ ਇੱਕੋ ਹੀ ਆ ਜਿਹੜਾ ਸਾਨੂੰ ਗੁਰੂ ਸਾਹਿਬ ਦਾ ਬਖਸ਼ਿਸ਼ ਆ ਵੀ ਫਿਰ ਜਦੋਂ ਗੁਰਕੀੰਦਿੰਦ ਦਾ ਸੁਨੇਹਾ ਕਹਨ ਵਾਲਾ ਸਿਸਟਮ ਆ ਕਨਸੈਪਟ ਆ ਉੱਤੇ ਪੈਰਾ ਦਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ